ਉਹ ਕੋਈ ਜੱਟ ਵਗ ਗਿਆ ਸਹੁਰੀਂ। ਸਹੁਰੀਂ ਗਿਆ ਵਾ, ਸਹੁਰਿਆਂ ਦਾ ਚਾਅ ਈ ਇਹੋ ਜਿਹਾ ਹੁੰਦਾ, ਰਿਹਾ 5-7 ਦਿਨ। ਹਾਂ। ਤੇ ਕਹਿੰਦਾ ਵੀ ਹੁਣ ਅਸੀਂ ਤਾਂ ਤੜਕਿਓਂ ਜਾਵਾਂਗੇ। ਬੁੜ੍ਹੀ ਕਹਿੰਦੀ, ਨਹੀਂ ਭਾਈ, ਤੜਕਿਓਂ ਤਾਂ ਵੀਰਵਾਰ ਐ। ਉਹ ਕਹਿੰਦਾ, ਮਾਈ, ਵੀਰਵਾਰ ਵੀ ਉਸੇ ਦੇ ਬਣਾਏ ਵੇ ਐ, ਬੁੱਧਵਾਰ ਵੀ ਉਸੇ ਦੇ ਬਣਾਏ ਵੇ ਐ, ਦਿਨ ਤਾਂ ਸਾਰੇ ਕੁਦਰਤ ਵਾਲੇ ਦੇ ਬਣਾਏ ਵੇ ਹੁੰਦੇ ਐ। ਵੀ ਵੀਰਵਾਰ ਹੋਵੇ ਚਾਹੇ ਕੁਛ ਵੀ ਹੋਵੇ, ਅਸੀਂ ਤਾਂ ਜਾਣਾ ਈ ਜਾਣਾ ਐ ਕੱਲ੍ਹ ਨੂੰ। ਹਾਂ। ਅਸੀਂ ਨਹੀਂ ਅੜਕਣਾ। ਜਦੋਂ ਨਾ ਹਟਿਆ, ਉਹ ਭਾਈ ਲੱਗੀਆਂ ਕਹਿਣ, ਕਹਿੰਦੇ ਭਾਈ ਰਾਜੇ ਜਨਕ ਵਰਗਿਆਂ ਨੇ ਵੀ ਨਹੀਂ ਕੁੜੀਆਂ ਤਾਂ ਆਪਦਾ ਫਰਜ਼ ਲਾਹ ਕੇ ਤੋਰੀਆਂ ਨੇ, ਉਹਨਾਂ ਨੇ ਵੀ ਨਹੀਂ ਰੱਖੀਆਂ ਵੀ ਧੀਆਂ ਨੂੰ ਕੌਣ ਐ ਰੱਖਣ ਵਾਲਾ। ਇਹ ਤਾਂ ਤੋਰਨੀਆਂ ਈ ਪੈਂਦੀਆਂ ਨੇ, ਫਰਜ਼ ਲਾਹ ਕੇ ਬਣਾਉਣਾ ਈ ਪੈਂਦਾ ਐ ਆਪਦਾ, ਲੈ ਜਾ ਭਾਈ। ਹਾਂ। ਅਸੀਂ ਕੀ ਕਹਿੰਦੇ ਆਂ, ਜੇ ਨਹੀਂ ਸਰਦਾ, ਵਗ ਜਾ, ਲੈ ਜਾ। ਤੁਰਿਆ ਜਾਂਦਾ ਐ, ਗਾਹਾਂ ਜਾਂਦਿਆਂ ਨੂੰ ਵੀਰਵਾਰ ਰਲ ਗਿਆ ਨਾਲ ਉਹਨਾਂ ਦੇ। ਉਹ ਕਹਿੰਦਾ, ਤੀਵੀਂ ਮੇਰੀ ਐ। ਉਹ ਜਿਹੜਾ ਵਿਆਹ ਕੇ ਲੈ ਕੇ ਆਇਆ ਸੀਗਾ ਸਹੁਰਿਆਂ ਤੋਂ, ਉਹ ਕਹਿੰਦਾ ਮੇਰੀ ਐ। ਦੋਨਾਂ ਦਾ ਰੌਲਾ ਪੈਂਦਾ ਤੁਰਿਆ ਗਿਆ। ਬਹੁਤ ਕੋਰਟ ਕਚਹਿਰੀਆਂ ਦੇ ਵਿੱਚ ਗੇੜੇ ਦਿੱਤੇ, ਕਿਤੋਂ ਇਨਸਾਫ ਨਾ ਮਿਲਿਆ। ਤੇ ਉਹ ਕੋਈ ਕਹੇ ਵੀ ਹੁਣ ਕੀ ਪਤਾ ਕਿਹੜੇ ਦੀ ਐ, ਵੀ ਕਿਹੜੇ ਦੀ ਕਹਾਂ ਕੇ ਤੋਰਾਂ ਮੈਂ, ਕਿਹੜੇ ਨਾਲ, ਦੋਨੇ ਇੱਕੋ ਜਿਹੇ ਹੋ। ਇਹ ਕਹਿੰਦਾ ਮੇਰੀ ਐ, ਤੂੰ ਕਹਿੰਦਾ ਮੇਰੀ ਐ। ਬਈ ਕਿਤੋਂ ਇਨਸਾਫ ਨਾ ਉਹਨਾਂ ਨੂੰ ਮਿਲਿਆ। ਸਾਰੇ ਜਦੋਂ ਸਾਰੀਆਂ ਕੋਰਟ ਕਚਹਿਰੀਆਂ ਦੇ ਵਿੱਚ ਭਟਕਦੇ ਤੁਰੇ ਫਿਰਦੇ ਰਹੇ। ਤੁਰੇ ਜਾਂਦਿਆਂ ਨੂੰ ਇੱਕ ਵਾਰੀ ਮੂਹਰੇ ਭੇਡ ਬੱਕਰੀਆਂ ਵਾਲਾ ਬੱਕਰੀਆਂ ਚਾਰਦਾ ਫਿਰਦਾ ਤੇ ਉੱਥੇ ਕਚਹਿਰੀ ਰਾਜੇ ਦੀ, ਜਾਣੀ ਵੀਰ ਵਿਕਰਮਾਜੀਤ ਰਾਜੇ ਦੀ ਕਚਹਿਰੀ ਦਾ ਜਾਣੀ ਕੋਰਟ ਆ ਗਿਆ ਉੱਥੇ। ਉੱਥੇ ਕੋਰਟ ਕਚਹਿਰੀ ਦਾ ਆਇਆ ਵਾ ਤੇ ਉਹ ਬੱਕਰੀਆਂ ਵਾਲਾ ਕਹਿੰਦਾ ਬਈ ਹੋ ਜਿਹੜਾ ਜਾਂਦੀ ਆ ਜੋੜੀ ਤੁਰੀ, ਉਹਨਾਂ ਨੂੰ ਮੋੜ ਕੇ ਲਿਆਓ। ਉਹਨਾਂ ਚੋਂ ਇੱਕ ਬੰਦਾ ਤੁਰਿਆ, ਅੱਛਾ। ਜਾ ਕੇ ਕਹਿੰਦਾ, ਸੋਨੂੰ ਬਈ ਸਾਡੇ ਰਾਜੇ ਨੇ ਬੁਲਾਇਆ। ਅੱਛਾ। ਉਹ ਕਹਿੰਦਾ, ਰੋਹੀ ਬਿਆਬਾਨ ਐ, ਇੱਥੇ ਰਾਜਾ ਕਿੱਥੇ? ਉਹ ਕਹਿੰਦਾ, ਹੈਗਾ, ਉਹ ਉਹਦੇ ਉੱਚੇ ਥਾਂ ਬੈਠਾ। ਹਾਂ। ਸੋਨੂੰ ਉਹਨੇ ਬੁਲਾਇਆ, ਮੈਂ ਨਹੀਂ ਕਹਿੰਦਾ ਵੀ ਹੋ ਦੇਖ ਲਓ, ਬੈਠਾ ਦੇਖ ਲਓ। ਕਹਿੰਦਾ, ਚਾਰਦਾ ਬੱਕਰੀਆਂ ਯਾਰ, ਤੂੰ ਗੱਲਾਂ ਰਾਜਿਆਂ ਦੀਆਂ ਕਰਦਾ ਹੈਂ। ਕਹਿੰਦਾ, ਹੈਗੀ ਆ ਕਚਹਿਰੀ ਇੱਥੇ, ਚੱਲ ਕੇ ਦੇਖ ਸਕਦੇ ਹੋ।
ਤੇਰਾ ਹੱਲ ਕਰੂਗਾ।
ਤੇਰਾ ਹੱਲ ਬਣੂ ਕੋਈ ਨਾ ਕੋਈ ਇੱਥੋਂ, ਕੋਈ ਹੱਲ ਤੇਰਾ ਲੱਭੂ। ਇੱਥੇ ਕਚਹਿਰੀ ਆ ਜਿਹੜੀ, ਉਹ ਉਹਨਾਂ ਕਚਹਿਰੀਆਂ ਵਰਗੀ ਕਚਹਿਰੀ ਨਹੀਂ। ਹਾਂ। ਇੱਥੇ ਵੀਰ ਵਿਕਰਮਾਜੀਤ ਰਾਜੇ ਦੀ ਕਚਹਿਰੀ ਆ ਇਹ। ਤੂੰ ਕਹਿੰਦਾ ਇੱਥੇ ਕਚਹਿਰੀ ਨਹੀਂ, ਰੋਹੀ ਬਿਆਬਾਨ ਐ। ਭਾਈ ਜਦੋਂ ਉੱਥੇ ਬਾਗੇ, ਉਹ ਕਹਿੰਦਾ ਵੀ ਕੀ ਰੌਲਾ ਐ ਤੁਹਾਡਾ? ਉਹ ਕਹਿੰਦੇ ਵੀ ਇੱਥੇ ਹੱਲ ਹੋਊ ਕੋਈ ਨਾ ਕੋਈ। ਉਹ ਤੀਵੀਂ ਵਾਲਾ ਕਹਿੰਦਾ, ਤੇ ਬਈ ਇਹਨੂੰ ਕਿਵੇਂ ਪਤਾ ਰੌਲੇ ਦਾ ਵੀ ਇਹਨਾਂ ਦਾ ਰੌਲਾ ਚੱਲਦਾ ਐ? ਕਹਿੰਦਾ, ਕੀ ਰੌਲਾ ਚੱਲਦਾ ਤੁਹਾਡਾ? ਉਹ ਕਹਿੰਦਾ ਜੀ ਤੀਵੀਂ ਮੇਰੀ ਐ। ਉਹ ਕਹਿੰਦਾ ਜੀ ਇਹ ਐਵੇਂ ਕਹਿੰਦਾ ਮੇਰੀ ਐ।
ਉਹ ਕਹਿੰਦਾ, ਅੱਛਾ, ਤੇਰੀ ਹੈ? ਹਾਂ। ਉਹਨੂੰ ਦੂਏ ਨੂੰ ਪੁੱਛਿਆ, ਕਹਿੰਦਾ, ਤੇਰੀ ਹੈ? ਉਹ ਕਹਿੰਦਾ, ਮੇਰੀ ਹੈ। ਉਹਨੂੰ ਕਹਿੰਦਾ, ਭਾਈ ਕੱਲ੍ਹ ਨੂੰ ਨਿਸਾਫ ਕਰਾਂਗੇ। ਉਹ ਲੜਕੀ ਨੂੰ ਕਹਿੰਦਾ, ਕੱਲ੍ਹ ਨੂੰ ਕੋਰਾ ਤੌੜਾ ਘੁਮਿਆਰਾਂ ਦਿਓਂ, ਇੱਕ ਚੱਪਣ, ਇਹ ਲੈ ਕੇ ਆਈਂ ਜਾ ਕੇ।
ਅੱਛਾ।
ਉਹ ਭਾਈ ਦੂਜੇ ਦਿਨ ਕੋਰਾ ਤੋੜਾ ਚੱਪਣ ਲਿਜਾ ਕੇ ਕਚਹਿਰੀ ਧਰਤਾ। ਕਹਿੰਦਾ ਬਈ ਐਂ ਕਰੋ, ਜਿਹੜਾ ਆਹ ਤੌੜੇ ਦੇ ਵਿੱਚ ਵੜ ਗਿਆ, ਤੀਵੀਂ ਉਹਦੀ ਹੈ।
ਅੱਛਾ।
ਉਹ ਭਾਈ ਜਿਹੜਾ ਵੀਰਵਾਰ ਤੀ, ਉਹਨੇ ਦਾ ਛੋਟਾ ਜਿਹਾ ਸਰੂਪ ਧਾਰਿਆ, ਸਰੂਪ ਧਾਰ ਕੇ ਮੂੰਹ ਦੇ ਥਾਈਂ ਤੌੜੇ 'ਚ ਵੜ ਗਿਆ।
ਤੌੜੇ 'ਚ ਵੜ ਗਿਆ।
ਜਦੋਂ ਤੌੜੇ 'ਚ ਵੜ ਗਿਆ, ਉਹਨੂੰ ਕਹਿੰਦਾ, ਭਾਈ ਚੱਪਣ ਦੇ ਦੇ ਤੇ।
ਹਾਂ।
ਲੜਕੀ ਨੂੰ ਕਹਿੰਦਾ।
ਅੱਛਾ।
ਉਹਨੇ ਉਹ ਤੇ ਚੱਪਣ ਧਰਤਾ। ਦੂਜੇ ਨੂੰ ਕਹਿੰਦਾ ਵੀ ਆਹ ਤੀਵੀਂ ਤੇਰੀ ਆ, ਲੈ ਜਾ ਆਪਦੀ। ਉਹ ਤਾਂ ਉੱਥੇ ਜਾਣੀ ਤੌੜਾ ਦੱਬਤਾ। ਜਿਹੜਾ ਵੀਰਵਾਰ ਤਾਂ ਉੱਥੋਂ ਮਾੜਾ ਐਸ਼ ਰੋਟ ਗਿਣਿਆ ਵੈ, ਉਹ ਤਾਂ ਤੌੜੇ 'ਚ ਪਾ ਕੇ ਦੱਬਿਆ। ਉਹ ਜਾ ਕੇ ਵੀਰਵਾਰ ਡਿੱਕਾ ਲਾਉਂਦਾ ਹੈ ਰਾਹ 'ਚ।
ਤਾਂ ਹੀ ਕਹਿੰਦੇ ਨੇ।
ਤਾਈਓ ਕਹਿੰਦੇ ਵੀਰਵਾਰ ਨੂੰ ਜਾਂ ਵਟਾ ਕੇ ਆ ਜੀਂ, ਫੇਰ ਆ ਜੀਂ ਕਿਤੇ ਵਿੱਚ ਦੀ ਵਾਲੇ ਤੇ ਬੁੜੀਆਂ ਭਾਈ ਕਹਿੰਦੇ ਵਟਾ ਕੇ ਆ ਜੀਂ, ਪਰ ਵਟਣ ਤਾਂ ਜੇ ਰਹਿ ਪਏ ਇੱਕ ਰਾਤ ਨਾਲ ਕੋਈ ਫਰਕ ਨਹੀਂ ਪੈਂਦਾ। ਯਾਨੀ ਵੀਰਵਾਰ ਡਿੱਕਾ ਪੈਂਦਾ ਹੈ, ਰਾਹ ਦੇ ਵਿੱਚ ਲਾਉਂਦਾ ਹੈ। ਲਾਉਂਦਾ ਕਰਕੇ ਤਾਂ ਇਹ ਵੀਰਵਾਰ ਨੂੰ ਮਾੜਾ ਮੰਨਿਆ ਜਾ ਸਕਦਾ ਹੈ। ਸਾਧ ਦਾ ਚੇਲਾ, ਸਾਧ ਦਾ ਰੱਖਿਆ ਬਰੀ ਜਾਣੀ ਕਹਿੰਦਾ, ਉਹਨੂੰ ਕਹਿੰਦਾ, ਸਾਧ ਕਹਿਣ ਲੱਗਿਆ ਵੀ ਜਾਓ ਭਿੱਛਿਆ ਲੈ ਕੇ ਆ। ਉਹ ਭਿੱਛਿਆ ਮੰਗਦਾ ਤੁਰਿਆ ਫਿਰਦਾ ਪਿੰਡ 'ਚ ਵਗ ਗਿਆ, ਭਿੱਛਿਆ ਲੈਂਦਾ ਤੁਰਿਆ ਜਾਂਦਾ ਤੇ ਪਾਉਂਦੇ, ਪ੍ਰਸ਼ਾਦਾ ਦਿਓ ਭਾਈ, ਦੁੱਧ ਪਾਓ ਭਾਈ, ਪ੍ਰਸ਼ਾਦਾ ਪਾਓ, ਦੁੱਧ ਦਿਓ ਭਾਈ, ਭਿੱਛਿਆ ਮੰਗਦਾ ਤੁਰਿਆ ਫਿਰਦਾ। ਜਾਂਦੇ ਜਾਂਦੇ ਨੇ ਉਹਨੇ ਇੱਕ ਤੰਤਰ ਦਾ ਬਾਰ ਖੜਕਾਤਾ। ਤੰਤਰ, ਜੰਤਰ, ਮੰਤਰ ਜਿਹੜੇ ਹੁੰਦੇ ਆ, ਇਹ ਤੈਨੂੰ ਪਤਾ ਹੈ ਵੀ ਭੂਤ ਪ੍ਰੇਤਾਂ ਦੇ ਵਾਛੇ ਵਾਸਤੇ ਤੇ ਵੱਸ 'ਚ ਕਰਨ ਵਾਸਤੇ, ਜਾਣੀ ਇਹਨੇ ਜਾਦੂਗਰੀਆਂ ਹੈਤੀ ਹੁੰਦੀਆਂ।
ਕਾਲਾ ਜਾਦੂ।
ਕਾਲਾ ਜਾਦੂ ਕਹਿ ਲੋ, ਇਲਮ ਕਹਿ ਲੋ ਇਹਨੂੰ। ਉਹ ਜਿਹੜੇ ਤੰਤਰ ਦੇ ਬਾਰ ਦੇ ਵਿੱਚ ਉਹਨੇ ਜਦੋਂ ਬਾਰ ਖੜਕਾਇਆ, ਖਲਿਆ, ਕਹਿੰਦਾ, ਤੂੰ ਕੌਣ ਹੈ, ਤੈਂ ਮੇਰਾ ਬਾਰ ਖੜਕਾਇਆ ਹੈ? ਉਹ ਕਹਿੰਦਾ, ਮੈਂ ਤਾਂ ਭਿੱਛਿਆ ਮੰਗਣ ਦੀ ਖਾਤਰ ਖੜਕਾਇਆ ਸੀ, ਭਿੱਛਿਆ ਪਾ ਦੇ। ਉਹ ਕਹਿੰਦਾ, ਭਿੱਛਿਆ ਵਾਲਾ ਥੋੜ੍ਹਾ, ਇਹ ਤਾਂ ਤੰਤਰ ਆ ਵੀ ਤੈਨੂੰ ਜਾਂ। ਉਹ ਕਹਿੰਦਾ, ਜੀ ਭੁੱਲ ਹੋ ਗਈ, ਚੱਲ ਗਲਤੀ ਮਾਫ ਕਰੋ ਮੇਰੀ। ਕਹਿੰਦਾ, ਗਲਤੀ ਐਂ ਥੋੜ੍ਹੋ ਮਾਫ ਹੋਊ। ਹੋਰ ਕਹਿੰਦਾ ਕਿਵੇਂ ਹੋਊ? ਕਹਿੰਦਾ, ਅੱਜ ਰਾਤ ਦੇ 12 ਵਜੇ ਤੇਰੀ ਮੌਤ ਹੋਊ।
ਉਹ ਭਾਈ ਭਿੱਛਾ ਮੰਗ ਕੇ ਆ ਕੇ ਆਪਦੇ ਦਿਲ ਗੁਰੂ ਕੋਲੇ ਆ ਗਿਆ। ਗੁਰੂ ਨੂੰ ਆ ਕੇ ਕਹਿੰਦਾ, ਆਹ ਲਓ ਜੀ ਪ੍ਰਸ਼ਾਦਾ ਪਾਣੀ, ਅਸੀਂ ਤਾਂ ਤੁਹਾਡੇ ਕੋਲੇ ਅੱਜ ਦਾ ਰਿਣੀ ਆ। ਉਹ ਕਹਿੰਦਾ, ਜਦ ਦੇਖਿਆ ਚਿਹਰਾ ਗੁਰੂ ਨੇ ਉਹਦਾ ਉਦਾਸ ਹੋਇਆ ਵਾ ਤੇ ਉੜਿਆ ਪਿਆ ਚਿਹਰਾ, ਕਹਿੰਦਾ, ਉਹ ਕੀ ਹੋ ਗਿਆ ਤੈਨੂੰ? ਕਹਿੰਦਾ, ਮੈਂ ਖਟਕਾ ਤਾ ਤੰਤਰ ਦਾ ਵਾਰ, ਉਹਨੇ ਤੰਤਰ ਨੇ ਤਾਂ ਸ਼ਰਾਪ ਦੇਤਾ ਮੈਨੂੰ। ਕਹਿੰਦਾ, ਰਾਤ ਦੇ 12 ਵਜੇ ਮਰ ਜਾਏਗਾ। ਉਹ ਕਹਿੰਦਾ, ਰੱਜ ਕੇ ਖਾ ਲੈ ਰੋਟੀਆਂ, ਕੁਛ ਨਹੀਂ ਹੁੰਦਾ, ਐਵੇਂ ਲੱਗਦਾ ਤੈਨੂੰ, ਆਹ ਪੀ ਲੱਛੀ, ਰੋਟੀਆਂ ਖਾ, ਆਪਾਂ ਪੈ ਜਾ ਮੌਜ ਨਾਲ ਸੌਂ ਜਾ। ਤੇ ਰੋਟੀਆਂ ਖਾ ਕੇ ਸੌਂ ਗਏ। ਆਥਣੇ ਉੱਠੇ, ਆਥਣੇ ਉੱਠ ਕੇ ਕਹਿੰਦਾ, ਐਂ ਕਰੀਂ, ਮੇਰੀਆਂ ਲੱਤਾਂ ਘੁੱਟਣ ਲੱਗ ਜਾ। ਗੁਰੂ ਨੇ ਆਪਦੀਆਂ ਲੱਤਾਂ ਘੁੱਟਣ ਲਾਤਾ। ਕਹਿੰਦਾ, ਕੋਈ ਤੈਨੂੰ ਸੱਦੀ ਜਾਵੇ, ਕੋਈ ਹਾਕਾਂ ਮਾਰੀ ਜਾਵੇ, ਤੈਂ ਉੱਠ ਕੇ ਨਹੀਂ ਜਾਣਾ। ਕਹਿੰਦਾ, ਜੀ ਠੀਕ ਹੈ। ਜਦੋਂ ਲੱਤਾਂ ਘੁੱਟੀ ਗਿਆ, ਲਛਮੀ ਭੇਜੀ ਤੰਤਰ ਨੇ। ਲਛਮੀ ਦਾ ਰੂਪ ਧਾਰਿਆ ਵਾ, ਆ ਕੇ ਰੁਪਈਆਂ ਦੀਆਂ ਗੁੱਟੀਆਂ, ਸੋਨੇ ਦੀਆਂ ਮੋਹਰਾਂ, ਕਹਿੰਦੀ, ਹੋਰ ਕੀ ਚਾਹੀਦਾ, ਇੱਧਰ ਆ ਜਾ, ਛੱਡ ਕੇ ਤੈਨੂੰ ਜੇ ਭਾਵੇਂ ਗੱਡੀਆਂ ਖਰੀਦ ਲਈਂ, ਬੱਸਾਂ ਖਰੀਦ ਲਈਂ, ਜਿਹੜਾ ਕੋਈ ਮਰਜ਼ੀ ਜਾਇਦਾਦਾਂ ਖਰੀਦ ਲਈਂ, ਆ ਜਾ। ਛੱਡ ਕੇ ਤੁਰਿਆ, ਤੈਂ ਕੀ ਲੈਣਾ ਇਹ ਤੋਂ, ਆ ਜਾ।
ਲਾਲਚ ਦਿੰਦੇ।
ਲਾਲਚ ਦੇ ਕੇ ਤੋਰ ਦਿੱਤੀ। ਉਹ ਕਹਿੰਦਾ, ਮੈਨੂੰ ਨਹੀਂ ਲੋੜ, ਮੈਂ ਤਾਂ ਆਪਦੇ ਗੁਰੂ ਦੀਆਂ ਲੱਤਾਂ ਘੁੱਟਦਾ, ਮੈਨੂੰ ਨਹੀਂ ਮਾਇਆ ਦੀ ਲੋੜ, ਜਾ ਤੂੰ। ਮੁੜ ਗਈ। ਉਹ ਕਹਿੰਦੀ ਵੀ ਮੇਰਾ ਤਾਂ ਨਹੀਂ ਜ਼ੋਰ ਚੱਲਿਆ, ਬਈ ਮੈਨੂੰ ਤਾਂ ਉਹਨੇ ਮੋੜਤਾ। ਕਹਿੰਦਾ, ਮੋੜਤਾ? ਕਹਿੰਦਾ, ਹਾਂ। ਫੇਰ ਉਹਨੇ ਉਹਦੀ ਮਾਂ ਬਣਾ ਕੇ ਤੋਰੀ। ਅੱਛਾ। ਮੁੰਡੇ ਦੀ ਮਾਂ ਬਣਾ ਕੇ ਤੋਰੀ, ਵੇ ਪੁੱਤ, ਮੈਂ ਤਾਂ ਇੰਨਾ ਚਿਰ ਦੀ ਤੈਨੂੰ ਭਾਲਦੀ ਤੁਰੀ ਫਿਰਦੀ ਆਂ, ਮੈਨੂੰ ਤਾਂ ਤੂੰ ਕਿਤੇ ਨਾ ਥਿਆ, ਮੇਰਾ ਤਾਂ ਹੁਣ ਤੈਨੂੰ ਦੇਖ ਕੇ ਹੀ ਚਿਹਰਾ ਠੰਡਾ ਹੋ ਗਿਆ। ਕੇਰਾਂ ਤਾਂ ਆ ਕੇ ਮੇਰੀ ਹਿੱਕ ਨਾਲ ਲੱਗ। ਬੜੇ ਫਾਫੜੇ ਕਰੇ। ਉਹ ਕਹਿੰਦਾ, ਮਾਂ ਐ ਚਾਹੇ ਮੇਰੀ, ਚਾਹੇ ਤੂੰ ਕੋਈ ਐ, ਮੈਂ ਨਹੀਂ ਗੁਰੂ ਦੀਆਂ ਲੱਤਾਂ ਘੁੱਟਦਾ, ਮੈਂ ਨਹੀਂ ਆ ਸਕਦਾ। ਜਾ ਵਗ ਜਾ, ਚਲੀ ਜਾ ਮੇਰੀਆਂ ਅੱਖਾਂ ਤੋਂ ਪਰਾਂ। ਤੇ ਅੱਛਾ, ਕੋਲੇ ਉਹ ਨਾ ਆ ਸਕੇ ਤੇ ਉਹ ਗੁਰੂ ਤੋਂ ਛੇਕ ਮਾਰੇ ਤੇ ਨੇੜੇ ਆ ਨਾ ਸਕੇ ਤੇ ਲੱਤਾਂ ਘੁੱਟਦਾ ਛੱਡ ਕੇ ਉਹ ਨਾ ਜਾਵੇ। ਜਦੋਂ ਲੱਤਾਂ ਜਿਵੇਂ ਘੁੱਟਦਾ ਤੁਰਿਆ, ਫੇਰ ਉਹਨੇ ਜਾਣੀ ਦਿਓ ਭੇਜਿਆ ਫਰਿਸ਼ਤਾ ਕਹਿ ਲਓ। ਉਹ ਕਹਿੰਦਾ, ਜਦੋਂ ਉਹ ਵਗ ਗਿਆ, ਕਹਿੰਦਾ, ਉਰਾਂ ਓਏ, ਨਹੀਂ ਚੱਕ ਕੇ ਕੁਟੀਆ ਕਾਟੀਆ ਕੀ ਸਾਰਾ ਕੁਛ ਤੇਰਾ ਮੂਧਾ ਮਾਰ ਦੂੰ, ਛੱਡ ਕੇ ਉਰਾਂ ਆ ਜਾਏਗਾ, ਚੰਗਾ ਰਹੇਗਾ। ਉਹ ਕਹਿੰਦਾ, ਤੂੰ ਹੀ ਉਰਾਂ ਆ ਜਾ, ਮੈਂ ਨਹੀਂ ਆਉਂਦਾ, ਮੈਂ ਆਪਦੇ ਗੁਰੂ ਦੀਆਂ ਲੱਤਾਂ ਘੁੱਟਦਾ। ਤੇ ਇਹ ਤੂੰ ਜੇ ਤੇਰਾ ਇਰਾਦਾ ਹੋਵੇ ਵੀ ਐਂ ਛੱਡ ਕੇ ਆ ਜੂ, ਮੈਂ ਨਹੀਂ ਛੱਡ ਕੇ ਆ ਸਕਦਾ। ਇਹ ਤਾਂ ਗੁਰੂ ਦੀਆਂ ਲੱਤਾਂ ਘੁੱਟ ਰਿਹਾ ਮੈਂ ਆਪਦੇ ਦੀਆਂ, ਤੈਨੂੰ ਲੋੜ ਆ, ਤੂੰ ਹੀ ਉਰਾਂ ਆ ਜਾ।
ਹੁਣ ਨੇੜੇ ਉਹ ਨਾ ਲੱਗ ਸਕੇ। ਭਾਈ ਉਹ ਵੀ ਗੇੜੇ ਦੇ ਕੇ ਮੁੜ ਗਿਆ। ਕਹਿੰਦਾ ਬਈ ਇਹ ਨਹੀਂ ਕਿਸੇ ਦੇ ਵੱਸ, ਮੇਰੇ ਤਾਂ ਵੱਸ ਦਾ ਰੋਗ ਹੈ ਨਹੀਂ ਬਈ, ਉਹ ਤਾਂ ਉੱਥੋਂ ਆਇਆ ਨਹੀਂ ਗਾ, ਮੇਰੇ ਕਹੇ ਤੋਂ ਵੀ ਨਹੀਂ ਆਇਆ। ਉਹ ਤਾਂ ਗੁਰੂ ਦੀਆਂ ਲੱਤਾਂ ਘੁੱਟਦਾ ਏ, ਉਹ ਬੈਠਾ, ਮੇਰੇ ਮੈਂ ਲੱਗ ਨਹੀਂ ਸਕਿਆ ਉਹਦੇ ਗੁਰੂ ਦੇ, ਬਈ ਮੈਂ ਨਹੀਂ, ਮੇਰਾ ਵੀ ਕੋਈ ਵਾਹ ਨਹੀਂ ਚੱਲੀ। ਜਦ ਉਹਦੀ ਕੋਈ ਤੰਤਰ ਦੀ ਵਾਹ ਨਾ ਚੱਲੀ, ਤੜਕਿਓਂ ਦਿਲਾ ਗੁਰੂ ਉੱਠਿਆ, ਉੱਠ ਕੇ ਕਹਿੰਦਾ, ਉਹ ਤੈਂ ਤਾਂ ਰਾਤ ਦੇ 12 ਵਜੇ ਮਰਨਾ ਸੀ, ਮਰਿਆ ਤਾਂ ਹੈ ਨਹੀਂ ਤੂੰ। ਕਹਿੰਦਾ ਜੀ ਚੀਜ਼ਾਂ ਆਈਆਂ ਬੜੀਆਂ ਸੀਆਂ ਇੱਥੋਂ ਠਾਲਣ ਖਾਤਰ ਤੈਨੂੰ। ਪਹਿਲਾਂ ਲਕਸ਼ਮੀ ਆਈ, ਫੇਰ ਮੇਰੀ ਮਾਂ ਬਣ ਕੇ ਆਈ, ਫੇਰ ਫਰਿਸ਼ਤਾ ਬਣ ਕੇ ਆਇਆ ਦਿਓ, ਉਹਨੇ ਵੀ ਬੜਾ ਜ਼ੋਰ ਲਾਇਆ। ਸਾਰੀਆਂ ਕਿਸੇ ਦੀ ਕੋਈ ਵਾਹ ਨਹੀਂ ਚੱਲੀ, ਵੀ ਮੈਨੂੰ ਤਾਂ ਤੇਰੀਆਂ ਲੱਤਾਂ, ਤੇਰੇ ਲਵੇ ਉਹ ਨਹੀਂ ਲੱਗ ਸਕੇ, ਵੀ ਤੈਂ ਬਚਾ ਲਿਆ। ਜੇ ਤੇਰੀਆਂ ਲੱਤਾਂ ਨਾ ਘੁੱਟਦਾ ਹੁੰਦਾ, ਫੇਰ ਮੈਨੂੰ ਰਾਤ ਨੂੰ ਲੈ ਮਾਰ ਦਿੰਦੇ ਲਾਜ਼ਮੀ। ਵੀ ਗੁਰੂ ਦੀ ਸੇਵਾ ਹੈ ਜਿਹੜੀ, ਇਹ ਬਹੁਤ ਚੰਗੀ ਹੈ। ਗੁਰੂ ਦੇ ਹਰ ਵਕਤ ਚਰਨਾਂ ਦਾ ਆਸਰਾ ਤੱਕ ਕੇ ਰੱਖੋ, ਗੁਰੂ ਦੀ ਸੇਵਾ ਕਰੋ, ਤੇ ਗੁਰੂ ਦੀ ਸੇਵਾ ਤਾਰ ਕੇ ਲੈ ਜਾਂਦੀ ਹੈ ਮਰਨ ਤੋਂ ਵੀ, ਜਾਣੀ ਸੂਲ ਤੋਂ, ਸੂਲੀ ਤੋਂ ਸੂਲ ਬਣਾ ਦਿੰਦੀ ਹੈ। ਤੇ ਇਹ ਹੈ ਸਟੋਰੀ ਭਾਈ ਗੁਰੂ ਦੀ ਮਹਿਮਾ ਦੀ।